ਹੁਣ ਠੀਕ ਹੈ ਜੀ।
ਸਿਕੰਦਰਾ ਪਹਿਲਾਂ ਤਾਂ ਹੈਗਾ 3602। 3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ ਜੀ।
ਹਾਂਜੀ ਹਾਂਜੀ
22 ਮਾਡਲ ਆ, ਸਿੰਗਲ ਕਲੱਚ ਆ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ।
ਹਾਂਜੀ, ਠੀਕ ਹੈ ਜੀ।
ਮੂਹਰਲੇ ਨਵੇਂ ਆ, ਪਿਛਲੇ ਨਾਲ ਦੇ ਆ, ਕਲਮ ਨਹੀਂ ਲੱਗੀ ਨਾ ਚਾਬੀ ਲੱਗੀ ਆ, ਸਾਰਾ ਓਰੀਜਨਲ।
ਹਾਂਜੀ, ਨਾਲ ਦੇ ਟਾਇਰ ਹੈ। ਠੀਕ ਹੈ।
2007 ਮਾਡਲ ਆ, ਪੰਜਾਬ ਨੰਬਰ ਆ,
ਹਾਂਜੀ, ਇੰਜਨ ਗੇਅਰ ਦਾ ਕਿੱਦਾਂ?
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ।
ਇੰਜਨ ਗੇਅਰ ਦਾ ਚਲਾ ਕੇ ਬਾਹ ਕੇ ਤਸੱਲੀ ਕਰ ਲਿਓ ਮਿੱਤਰੋ।
16 ਮਾਡਲ, ਮੂਹਰਲੇ ਨਵੇਂ ਟਾਇਰ ਆ, ਪਿਛਲੇ ਬਾਈ ਸਿੰਪਲ ਸਟੀਅਰਿੰਗ ਆ, ਸਾਰਾ ਓਰੀਜਨਲ ਆ, ਕਿਤੇ ਕਲਮ ਨਹੀਂ ਲੱਗੀ ਆ ਟਰੈਕਟਰ ਦੇ।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ।
ਗੇਅਰ ਇੰਜਨ ਦਾ ਬਹੁਤ ਵਧੀਆ, ਹਰਿਆਣਾ ਨੰਬਰ ਆ।
ਤੇ ਇਹਦੇ ਬਾਰੇ ਦੱਸੀ ਬਾਈ ਜੀ।
ਪਾਵਰ ਸਟੀਅਰਿੰਗ ਆਪਾਂ ਖੁਦ ਕਰਾਇਆ 40,000 ਲਾ ਕੇ ਬਾਈ।
ਠੀਕ ਹੈ ਜੀ।
ਇੰਜਨ 'ਚ ਤੇਲ ਬਿਲਕੁਲ ਨਵਾਂ ਬਾਈ, ਨਵੇਂ ਟਾਇਰ ਆ ਬਾਈ।
ਠੀਕ ਹੈ ਜੀ। ਹਾਂਜੀ,
10 ਮਾਡਲ ਆ, ਪੰਜਾਬ ਨੰਬਰ ਆ, ਸਰਕਾਰੀ ਪਲੇਟਾਂ ਤੇ ਲੱਗੀਆਂ ਹੋਈਆਂ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਸੀ ਜਿੱਥੇ ਬਾਈ ਸ਼ਰਮਾ ਜੁੜੇ ਨਾਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਹੋਰ ਸਰ ਮੈਂ ਠੀਕ ਹੈ?
ਵਧੀਆ ਬਾਈ।
ਹੋਰ ਚੜ੍ਹਦੀ ਕਲਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ ਸਾਰੇ ਵੀਰਾਂ ਨੂੰ। ਤੇ ਅੱਜ ਬੁੱਧਵਾਰ ਤਲਵੰਡੀ ਸਾਬੋ ਲੱਗੀ ਹੈ ਮੰਡੀ, ਤਰੀਕ ਹੈਗੀ ਆ ਮਿੱਤਰੋ ਅੱਜ 18 ਫਰਵਰੀ 2026। ਤੇ ਅੱਜ ਆਪਾਂ ਟਰੈਕਟਰ ਦਿਖਾਵਾਂਗੇ 10 12, ਠੀਕ ਹੈ ਗੱਲ, ਕੋਸ਼ਿਸ਼ ਕਰਾਂਗੇ ਜਾਇਜ਼ ਰੇਟ ਬੋਲਣ ਦੇ।
ਠੀਕ ਹੈ ਜੀ। ਠੀਕ ਹੈ ਜੀ। ਹੁਣ ਠੀਕ ਹੈ ਜੀ।
ਸਿਕੰਦਰਾ ਪਹਿਲਾਂ ਤਾਂ ਹੈਗਾ 3602। 3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, 90 ਤੋਂ 95 ਪੈਸੇ ਟਾਇਰ ਆ, ਸਾਰਾ ਓਰੀਜਨਲ ਆ, ਘੋੜਾ ਬੈਂਪਰ ਲੱਗਿਆ, ਫਾਈਬਰ ਛਤਰੀ ਲੱਗੀ ਆ, ਤੇ ਪੰਜਾਬ ਨੰਬਰ ਆ ਬਠਿੰਡਾ।
ਹਾਂਜੀ ਹਾਂਜੀ, ਠੀਕ ਹੈ ਜੀ। ਪੰਜਾਬ ਦਾ ਨੰਬਰ ਹੈ। ਠੀਕ ਹੈ।
18/18 ਮਾਡਲ ਆ, 485 ਡਿਮਾਂਡ ਆ।
ਠੀਕ ਹੈ ਜੀ। ਹਾਂਜੀ ਸ਼ਰਮਾ ਤੂੰ ਦੱਸ ਹੁਣ।
ਕਿੰਨੇ ਦਾ ਦੇ ਦਈਏ? 4.5।
485 ਡਿਮਾਂਡ ਹੈ, 4.5 ਦਾ ਦੇ ਦੇ।
ਹਾਂ ਦੇਤਾ ਦੇਤਾ ਨਾ ਓਏ ਭਰਾਵਾ।
ਦੇਤਾ 4.5 ਦਾ, ਹੋਰ ਤਾਂ ਨਹੀਂ ਘਟਦਾ? 4.5 ਦਾ ਮਿੱਤਰੋ ਲੈ ਜਾਓ।
ਹਾਂਜੀ,
ਮੂਰੇ 35 ਦਾ ਆ ਗਿਆ ਸੋਨਾਲੀਕਾ 39 HP। ਦੱਸਿਆ ਜੀ।
ਇਹ 480 ਘੰਟੇ ਚੱਲਿਆ ਬਾਈ, ਜੈਨੂਨ, ਚਾਰੇ ਟਾਇਰ ਨਾਲ ਦੇ ਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ ਜੀ, 18 ਕੁਛ ਹੀ ਹੈ ਤਾਂ ਯਾਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਇੰਜਨ ਗੇਅਰ ਦਾ,
ਟਰੈਕਟਰ ਹੀ ਨਵਾਂ, 480 ਘੰਟੇ ਕੀ ਹੋ ਜੂ ਇਹਨੂੰ?
ਹਾਂ ਇੰਜਨ ਗੇਅਰ ਦਾ ਚੰਗਾ ਮਿੱਤਰੋ, ਟਰੈਕਟਰ ਚੰਗਾ, ਰੇਟ 5.10 ਹੈ।
24 ਮਾਡਲ, ਕਿੰਨੇ ਦਾ ਦੇ ਦਈਏ?
24 ਮਾਡਲ ਦਾ 5.10 ਰੇਟ ਆ, ਦੇ ਦੇ ਤੂੰ। ਇਹ ਚੌਂਕੇ ਵਾਲੀ ਲਾਈਨ 'ਚ ਆ ਜਾ, ਚੌਂਕੇ ਵਾਲੀ ਲਾਈਨ 'ਚ ਆ ਗਿਆ।
ਆ ਗਿਆ ਆ ਗਿਆ
480 ਦਾ ਦੇ ਦੇ।
4,60,000 ਦਾ
ਲਓ ਵੀ 4,60,000 ਦਾ ਬਣੂਗਾ।
ਬਣੂ।
ਤੇ ਮੂਹਰੇ ਆ ਗਿਆ 39 HP MM ਇਹ ਤੇ।
ਇਹ ਤੇ ਫੁੱਲ ਲੋਨ ਹੋ ਜੂਗਾ, ਪੰਜਾਬ ਨੰਬਰ ਆ PB 13 ਸੰਗਰੂਰ।
ਠੀਕ ਹੈ, ਫੁੱਲ ਲਾਉਣ ਹੋ ਜੂ। ਤੇ ਕਿੰਨੇ ਕੁ ਲਿਆਉਣਾ, ਕਿੰਨੇ ਕੁ ਲਿਆਉਣ ਨਾਲ?
ਪੁਰਾਣਾ ਪੁਰਾਣਾ ਕੱਟਿਆ ਜਾਊ। ਲਿਓ ਕਿੰਨੀ ਲਿਓ, 20-50 ਹਜ਼ਾਰ ਲਿਓ।
20-50 ਹਜ਼ਾਰ ਲਿਆਓ, ਟਰੈਕਟਰ ਲੈ ਜਾਓ। ਤੇ ਮੂਹਰੇ MM ਆ ਗਿਆ 39।
ਇਹ ਤੇ ਵੀ ਇੰਨਾ ਕੁਛ ਚੀਜ਼ ਲਿਆਉਣਾ ਪਊਗਾ, 20-50 ਹਜ਼ਾਰ
ਠੀਕ ਹੈ, 20,000 ਲਿਆਓ, 20 ਲਿਆਓ ਯਾਰ, ਟਰੈਕਟਰ ਲੈ ਜਾਓ।
ਹੋ ਜੂਗਾ, ਲੈ ਜਾਓ। 22 ਮਾਡਲ ਆ, ਸਿੰਗਲ ਕਲੱਚ ਆ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ, ਉਹ ਵੀ ਪੰਜਾਬ ਇਹ ਵੀ ਪੰਜਾਬ, ਫੁੱਲ ਫੁੱਲ ਲੋਨ ਦੋਨਾਂ ਤੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਪੰਜਾਬ ਨੰਬਰ ਨੇ। ਠੀਕ ਹੈ ਜੀ।
455 ਡਿਮਾਂਡ ਆ, ਕਿੰਨੇ ਦੇ ਦਈਏ?
ਹਾਂਜੀ, ਮੈਂ ਤਾਂ ਹੁਣ ਤੈਨੂੰ ਕਹਿ ਦੂੰਗਾ ਵੀ ਪੂਰੇ ਦਾ ਦੇ ਦੇ, ਮਰਵਾਉਂਦਾ ਨਹੀਂ, ਪੂਰੇ ਦਾ ਕਹਿੰਦਾ ਸੀ, 5 ਦਾ ਦੇ ਦੇ।
ਕਰਵਾਏਂਗੇ। ਕਿੰਨੇ ਦਾ ਬੋਲ? 15,000 ਦਾ ਰੇਟ ਦੇਣਾ, 15,000।
15। ਠੀਕ ਹੈ, 4,15,000 ਦਾ ਮਿੱਤਰੋ ਇਹ ਟਰੈਕਟਰ ਬਣੂ।
40,000 ਘਟ ਗਿਆ, ਬਹੁਤ ਆ।
40,000 ਘਟ ਗਿਆ ਪੂਰੇ।
ਲੈ ਮਿੱਤਰੋ, ਜਮੀ ਨਵਾਂ ਟਰੈਕਟਰ।
50 37 ਡੀ।
ਇਹ ਰਾਜਸਥਾਨ ਨੰਬਰ ਆ, RJ 13।
ਠੀਕ ਹੈ ਜੀ।
ਨਵਾਂ ਟਰੈਕਟਰ ਆ ਬਿਲਕੁਲ, ਮੂਹਰਲੇ ਨਵੇਂ ਆ, ਪਿਛਲੇ ਨਾਲ ਦੇ ਆ, ਕਲਮ ਨਹੀਂ ਲੱਗੀ ਨਾ ਚਾਬੀ ਲੱਗੀ ਆ, ਸਾਰਾ ਓਰੀਜਨਲ।
ਠੀਕ ਹੈ ਜੀ। ਹਾਂਜੀ, ਨਾਲ ਦੇ ਟਾਇਰ ਹੈ। ਠੀਕ ਹੈ, ਸਾਰਾ ਨਹੀਂ ਨਾਲ ਹੈ।
ਰਾਜਸਥਾਨ ਦਾ ਨੰਬਰ ਆ RJ 13,
ਠੀਕ ਹੈ, 18 ਮਾਡਲ ਹੈ, NOC ਮਿਲ ਜੂ।
NOC ਮਿਲ ਜੂਗੀ।
3,90,000 ਡਿਮਾਂਡ ਕਰੀ ਖੜਾ ਹੈ।
ਕਿੰਨੇ ਦੇ ਦਈਏ?
ਮੈਂ ਤਾਂ ਕਹਿ ਦੂੰਗਾ 3.20 ਦਾ ਦੇ ਦੇ,
ਐ ਨਾ ਚੱਲ
3.30 ਦਾ ਮਿਲੂ ਫਿਰ ਇਹ।
ਨਹੀਂ ਮਿਲੂ ਬਾਈ, 3.5 ਲੱਖ ਰੁਪਇਆ ਟਰੈਕਟਰ ਦੇਵਾਂਗੇ ਬਾਈ।
ਹੋਰ ਕਿੰਨੇ ਦਾ? 3.5 ਦਾ।
ਹਾਂਜੀ, ਤੇ ਇੰਨੇ ਦਾ ਕੋਈ ਲੈ ਕੇ ਵੀ ਦਿਖਾਏ। 3.5 ਲੱਖ ਦਾ ਹੀ ਲੈ ਦੇ, 3.5 ਦਾ ਹੀ ਲੈ ਦੇ ਕੋਈ ਆਹ ਕੰਡੀਸ਼ਨ ਚ।
3.5 ਲੱਖ ਦਾ ਮਿੱਤਰੋ। ਠੀਕ ਹੈ, 3.5 ਲੱਖ ਦਾ ਬਣੂ ਮਿੱਤਰੋ।
ਹਾਂ ਬਿਲਕੁਲ।
ਮੂਹਰੇ 60 ਵਾਰ ਆ ਗਿਆ ਜੀ।
ਇਹ ਆ ਗਿਆ ਬਾਈ 2007 ਮਾਡਲ ਆ, ਪੰਜਾਬ ਨੰਬਰ ਆ, ਤੇ ਟੱਚਿੰਗ ਜ਼ਰੂਰ ਹੈਗੀ ਆ ਮਗਰੈੜਾਂ ਤੇ 248 ਰੇਟ ਆ, ਤੇ 2 ਲੱਖ ਤੇ 20,000 ਦਾ ਰੇਟ।
ਹਾਂਜੀ ਹਾਂਜੀ, 2,20,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ,
ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਸੋਨਾਲੀਕਾ 750 ਜੀ।
ਨਵੇਂ ਟਾਇਰ ਆ ਪਿਛਲੇ, 10 ਮਾਡਲ ਆ, 2,80,000 ਡਿਮਾਂਡ ਆ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਇਹ ਟਰੈਕਟਰ ਦੇ ਦਾਂਗੇ ਬਾਈ ਆਪਾਂ 2.5 ਲੱਖ ਦਾ।
2.5 ਦਾ।
ਹਾਂਜੀ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ।
ਇੰਜਨ ਗੇਅਰ ਦਾ ਕਿੱਦਾਂ? ਇੰਜਨ ਗੇਅਰ ਦਾ ਚਲਾ ਕੇ ਬਾਹ ਕੇ ਤਸੱਲੀ ਕਰ ਲਿਓ ਮਿੱਤਰੋ। ਤੇ ਮੂਹਰੇ ਅਰਜਨ ਖੜਾ ਹੈ, ਇਹ ਤੇ ਫੁੱਲ ਲੋਨ ਹੋ ਜੂ।
ਇਹ ਤੇ ਫੁੱਲ ਲੋਨ, ਫੁੱਲ ਤੋਂ ਵੀ ਵੱਧ, ਫੁੱਲ ਤੋਂ ਵੀ ਵੱਧ ਹੋ ਜੂ।
ਠੀਕ ਹੈ, 605।
ਪੰਜਾਬ ਨੰਬਰ ਆ, 16 ਮਾਡਲ, ਮੂਹਰਲੇ ਨਵੇਂ ਟਾਇਰ ਆ, ਪਿਛਲੇ ਬਾਈ ਅੱਧੇ ਕਾ।
ਹਾਂਜੀ ਹਾਂਜੀ, ਠੀਕ ਹੈ ਜੀ।
4,25,000 ਡਿਮਾਂਡ ਆ। ਕਿੰਨਾ ਦੇ ਦਈਏ ਬੋਲ?
4.25 ਡਿਮਾਂਡ ਹੈ, 4 ਦਾ ਦੇ ਦੇ।
3,90,000 ਦਾ,
3,90,000 ਦਾ ਮਿੱਤਰੋ ਇਹ ਲੈ ਜਾਓ।
4.25 ਦਾ ਲੋਨ ਹੋ ਜੂ। ਤੇ
4.25 ਲੱਖ ਲੋਨ ਹੋ ਜੂ। ਸਿੰਪਲ ਕੱਪੜੇ ਵਾਲੀ ਛਤਰੀ ਹੈ। ਮੂਹਰੇ 750 ਆ ਗਿਆ ਜੀ।
ਸਿੰਪਲ ਸਟੀਅਰਿੰਗ ਆ, ਸਾਰਾ ਓਰੀਜਨਲ ਆ, ਕਿਤੇ ਕਲਮ ਨਹੀਂ ਲੱਗੀ ਹੈ ਟਰੈਕਟਰ ਦੇ।
ਹਾਂਜੀ, ਠੀਕ ਠੀਕ ਹੈ ਜੀ।
ਗੇਅਰ ਇੰਜਨ ਦਾ ਬਹੁਤ ਵਧੀਆ, ਹਰਿਆਣਾ ਨੰਬਰ ਆ, ਤੇ NOC ਮਿਲ ਜਾਣੀ ਆ, ਮਿਲ ਜੂਗੀ।
ਹਾਂਜੀ, NOC ਮਿਲ ਜੂਗੀ।
ਬੀਮਾ ਅਗਲੇ ਦਾ ਹੋਊ।
ਠੀਕ ਹੈ।
290 ਡਿਮਾਂਡ ਆ, 2,75,000 ਦਾ।
ਹਾਂਜੀ, 2,75,000 ਦਾ ਮਿੱਤਰੋ ਇਹ ਚੱਕੋ।
ਹਾਂਜੀ,
ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ 911, ਤੇ ਇਹਦੇ ਬਾਰੇ ਦੱਸੀ ਬਾਈ।
ਪਾਵਰ ਸਟੀਅਰਿੰਗ ਆਪਾਂ ਖੁਦ ਕਰਾਇਆ 40,000 ਲਾ ਕੇ ਬਾਈ।
ਠੀਕ ਹੈ ਜੀ।
ਇੰਜਨ 'ਚ ਤੇਲ ਬਿਲਕੁਲ ਨਵਾਂ ਬਾਈ, ਤੇ ਟਾਇਰ ਚੰਗੇ ਆ, ਘੋੜਾ ਬੈਂਪਰ ਲੱਗਿਆ, ਫਾਈਬਰ ਛਤਰੀ ਲੱਗੀ ਆ।
ਠੀਕ ਹੈ ਜੀ। ਠੀਕ ਹੈ ਜੀ।
ਟਰੈਕਟਰ ਨੂੰ ਦੇਖ ਕੇ ਕਿਹੜਾ ਮਾਡਲ ਕਹਿ ਸਕਦਾ ਤੁਹਾਨੂੰ?
ਦੇਖ ਕੇ ਤਾਂ ਮੈਂ ਯਾਰ ਇਹਨੂੰ ਪੂਰਾ ਉੱਚਾ ਮਾਡਲ ਹੀ ਕਹਿ ਸਕਦਾ, ਮੈਨੂੰ ਤਾਂ 18 ਮਾਡਲ ਲੱਗੀ ਜਾਂਦਾ, 86 ਮਾਡਲ।
ਇਹ ਟਰੈਕਟਰ ਆ 86 ਮਾਡਲ, ਸਾਰਾ ਓਰੀਜਨਲ ਆ।
ਠੀਕ ਹੈ, ਨਾ ਕਹਿ ਨਹੀਂ ਸਕਦੇ ਬਾਈ।
ਕਹਿ ਦੇਗਾ ਤੂੰ? ਪੰਜਾਬ ਨੰਬਰ ਆ, ਆਇਡੈਂਟੀਆਂ ਬੰਦੇ ਦੀਆਂ ਮਿਲ ਜਾਣਗੀਆਂ।
ਠੀਕ ਹੈ।
ਮਾਡਲ 86 ਆ, 2.5 ਲੱਖ ਡਿਮਾਂਡ ਆ, ਇਹ 2,30,000।
ਹਾਂਜੀ ਹਾਂਜੀ, 2.30 ਦਾ ਲੈ ਜਾਓ ਮਿੱਤਰੋ।
ਹਾਂਜੀ,
ਮੂਹਰੇ ਆ ਗਿਆ 3730 ਨਿਊ ਹਾਲੈਂਡ ਜੀ।
ਨਵੇਂ ਟਾਇਰ ਆ ਬਾਈ, 10 ਮਾਡਲ ਆ, ਪੰਜਾਬ ਨੰਬਰ ਆ, ਸਰਕਾਰੀ ਪਲੇਟਾਂ ਦੇ ਲੱਗੀਆਂ ਹੋਈਆਂ, PV 11।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਗੱਲ ਬਾਈ, ਡੰਡਾ ਫੱਟੀ ਫਾਈਬਰ ਛਤਰੀ ਲਾ ਕੇ ਦੇ ਦਾਂਗੇ।
ਫਾਈਬਰ ਛਤਰੀ ਲਾ ਕੇ ਦੇਵੋਗੇ?
ਹਾਂ, ਤੇ ਸਾਰਾ ਓਰੀਜਨਲ ਟਰੈਕਟਰ ਮਣਕੇ ਵਰਗਾ, 3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ।
ਠੀਕ ਹੈ। ਠੀਕ ਹੈ।
ਇਹ ਦੇ ਦਾਂਗੇ ਤੇ 19,000।
4.19 ਦਾ ਇਹ ਚੱਕੋ ਮਿੱਤਰੋ। ਤੇ ਮੂਹਰੇ ਫੇਰ 3730 ਆ ਗਿਆ ਹੌਲੈਂਡ।
2003 ਮਾਡਲ ਆ ਤੇ ਪੰਜਾਬ ਨੰਬਰ ਆ, 255 ਡਿਮਾਂਡ ਆ।
ਹਾਂਜੀ, ਠੀਕ ਹੈ ਜੀ। ਹਾਂਜੀ,
ਕਿੰਨੇ ਦਾ ਮੁੰਡਿਓ ਦੇਵੇਂਗਾ, ਕਿੰਨੇ ਦਾ? ਵੀਡੀਓ ਬਣੀ ਜਾਂਦੀ ਆ ਭਰਾਵਾ। 15,000 ਦਾ ਟਰੈਕਟਰ ਲੈ ਜਾਓ ਬਾਈ। ਉਹਦਾ ਮੋਬਾਈਲ ਨੰਬਰ ਦੇ ਦੂ 99688 787।
ਦੋ ਇਹ ਬਾਈ ਦਾ ਨੰਬਰ ਹੈ ਬਾਈ।
ਸੈਂਟਰ ਗੇਅਰ ਆ ਬਾਈ ਇਹ।
ਸੈਂਟਰ ਗੇਅਰ ਆ ਗਿਆ।
ਉਸ ਤੋਂ ਬਾਅਦ ਆ ਗਿਆ 22 ਮਾਡਲ, ਬਿਲਕੁਲ ਨਵਾਂ, ਪੰਜਾਬ ਨੰਬਰ ਦੇ ਵਿੱਚ ਆ, 600 ਕੁਛ ਘੰਟੇ ਚੱਲਿਆ ਇਹ, ਬਿਲਕੁਲ ਨਵਾਂ ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
345 ਡਿਮਾਂਡ ਆ, 3.25 ਲੱਖ ਰੁਪਏ ਟਰੈਕਟਰ ਬਣੂਗਾ।
ਹਾਂਜੀ, 3.25 ਲੱਖ ਦਾ ਇਹ ਬਣੂ ਮਿੱਤਰੋ।
ਇਹ 95 ਮਾਡਲ ਆ, ਗੇਅਰ ਇੰਜ ਦਾ ਬਹੁਤ ਵਧੀਆ, ਨੀਰਾ ਨੂਰਾ ਢੋਣ ਵਾਸਤੇ ਜਾਂ ਕੋਈ ਮਤਲਬ ਤੂੜੀ ਵਾਲੀ ਟਰਾਲੀਆਂ ਟਰੂਲੀਆਂ ਵਾਸਤੇ ਬਹੁਤ ਵਧੀਆ।
ਹਾਂਜੀ, ਠੀਕ ਹੈ ਜੀ।
95 ਮਾਡਲ ਆ, 1.15 ਡਿਮਾਂਡ ਆ, 95,000 ਦੇ ਲੈ ਜਾਓ।
95,000 ਦਾ ਇਹ ਲੈ ਜੂ ਮਿੱਤਰੋ।
ਉਹ ਤੋਂ ਬਾਅਦ ਆ ਗਿਆ 92 ਮਾਡਲ, 2 ਸਿਲੰਡਰ, ਟਾਈਪ ਇਹ ਪੰਜਾਬ ਨੰਬਰ ਆ, 92 ਮਾਡਲ ਆ, ਇਹ ਦੇ ਦਾਂਗੇ 1,20,000 ਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, 1.20 ਦਾ ਇਹ ਲੈ ਜੂ ਮਿੱਤਰੋ।
ਹਾਂ, ਤੋਂ ਬਾਅਦ ਆ ਗਿਆ ਜੀ 744।
744 ਆ ਤਾਂ ਜਮੀ ਨਵਾਂ ਖੜਾ ਹੀ ਖੜਾ।
ਇਹ ਆਪਣੇ ਮਿੱਤਰ ਦਾ, ਆਪਣੇ ਦੋਸਤ ਦਾ।
ਠੀਕ ਹੈ,
ਕੀ ਹਾਲ ਆ ਬਾਬੇ?
ਵਧੀਆ ਜੀ।
ਕਿਹੜਾ ਮਾਡਲ ਆ ਇਹ?
23 ਮਾਡਲ ਹੈ ਜੀ।
23 ਮਾਡਲ ਆ ਬਾਈ। ਪੈਂਪਰ ਬੰਪਰ ਵੀ ਨਹੀਂ ਇਹਦੇ ਲੱਗਿਆ ਹਜੇ।
ਇਹ ਤਾਂ ਐਂ ਲੱਗਦਾ ਜਿਵੇਂ 25 ਹੁੰਦਾ ਯਾਰ ਬਾਈ।
ਲੱਗਦਾ ਬਾਈ 25 ਲੱਗਦਾ।
ਚੱਲੇ ਹੀ ਥੋੜਾ ਨਹੀਂ, ਚੱਲੇ ਹੀ ਨਹੀਂ ਬਾਈ, 300 ਕੁਛ ਘੰਟੇ।
ਹੈਂ, ਚੱਲੇ ਹੀ ਨਹੀਂ ਮਿੱਤਰੋ।
ਲੈ ਵੀਰਾ ਹਾਰ ਪਾ ਕੇ ਲੈ ਜਾਓ ਭਾਵੇਂ ਇਹਦੇ ਤਾਂ।
ਹਾਰ ਪਾ ਕੇ ਲੈ ਜਾਓ ਤਾਂ ਬਾਬਿਆਂ ਨੇ ਮੱਥੇ ਹੀ ਟੇਕੇ ਨੇ।
ਇਹ ਕਿੰਨੇ ਦਾ? 6 ਲੱਖ ਦੇ ਕਹਦੇ, ਪੂਰੇ 6 ਲੱਖ ਦਾ ਲੈ ਜਾਓ ਬਾਈ।
ਲਓ ਵੀ ਨੁਗਰੇ ਵਰਗਾ ਟਰੈਕਟਰ ਹੈ,
ਨੰਬਰ ਕਿੰਨਾ ਤੇਰਾ? ਨੰਬਰ ਕਿੱਥੋਂ ਸੱਚੇ ਦਾ?
ਪੰਜਾਬ ਬਠਿੰਡਾ।
ਬਠਿੰਡੇ ਦਾ ਨੰਬਰ ਆ ਬਾਈ। 300 ਘੰਟਾ ਚੱਲਿਆ, 23 ਮਾਡਲ ਆ ਬਾਈ।
300 ਘੰਟਾ ਚੱਲਿਆ, 23 ਮਾਡਲ ਹੈ।
ਤਾਂ 660 ਮੈਂ ਕਹਿੰਦਾ ਸੀ ਤੇ ਪੂਰੇ 6 ਲੱਖ ਦਾ ਟਰੈਕਟਰ ਲੈ ਜਾਓ, ਕੋਈ ਮਾੜਾ ਨਹੀਂ 6 ਲੱਖ ਦਾ।
ਠੀਕ ਹੈ,
ਇਹ ਐ ਸਮਝ ਲਓ ਏਜੰਸੀ ਚੋਂ ਕਢਾ ਕੇ ਲੈ ਗਿਆ, ਹਾਰ ਪਾ ਕੇ ਲੈ ਜਾਓ। ਤੇ ਤੇਰਾ ਮਗਲਾ ਨੰਬਰ ਕਿੰਨਾ ਬਾਈ?
ਠੀਕ ਹੈ।
94636 20271।
94636 20271।
20271।
ਕਿਹੜਾ ਪਿੰਡ ਆ ਬਾਈ?
ਚਹਿਲਾਂ ਵਾਲੀ ਜੀ।
ਚਹਿਲਾਂ ਵਾਲੀ ਬਾਈ ਦਾ ਪਿੰਡ ਆ ਤੇ ਪਟਵਾਰੀ ਦਾ ਹੈਗਾ ਮੁੰਡਾ ਇਹ।
ਹਾਂਜੀ,
ਠੀਕ ਹੈ ਗੱਲ ਬਾਈ। ਮੇਰਾ ਮੋਬਾਈਲ ਨੰਬਰ 94788 45145, ਦੂਜਾ ਨੰਬਰ 88729 45145। ਦੋਨਾਂ ਤੇ WhatsApp ਚੱਲਦਾ, ਦੋਨਾਂ ਤੇ ਕਾਲ। ਠੀਕ ਹੈ, ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ, SIKANDER MAAN ਬੁਰਜ ਹਰੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।